ਜਾਂ ਉਸ ਜਿਹੜੇ ਬਿਆਨ ਤੋਂ ਅੱਜ ਉਹ ਭੱਜਣਾ ਚਾਹੁੰਦੇ ਆ, ਪੰਜਾਬ ਦੇ ਲੋਕਾਂ ਨੂੰ ਕੀ ਦਹਿਸ਼ਤ ਦੇ ਵਿੱਚ ਪਾ ਕੇ ਅੱਜ ਉਹ ਭੱਜਣਾ ਚਾਹੁੰਦੇ ਸੀਗੇ। ਇਸ ਕਰਕੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਆਪਣੇ ਇਹੀ ਪੁੱਛਿਆ ਵਾ ਵੀ ਜਾਂ ਤਾਂ ਉਹ ਬੰਬ ਦੱਸਦੇ, ਇੱਕ ਜ਼ਿੰਮੇਵਾਰ ਰੁਤਬੇ ਤੇ ਬਹਿ ਕੇ ਜ਼ਿੰਮੇਵਾਰ ਬੰਦਾ, ਵਿਰੋਧੀ ਧਿਰ ਦਾ ਨੇਤਾ ਹੋਣ ਦੇ ਬਾਵਜੂਦ ਐਡਾ ਵੱਡਾ ਬਿਆਨ ਦੇ ਕੇ ਫਿਰ ਆਪਣੇ ਬਿਆਨਾਂ ਤੋਂ ਆਪਣੇ ਅੰਦਰ ਰੱਖਣਾ ਚਾਹੁੰਦਾ। ਪਹਿਲਾਂ ਤਾਂ ਮੀਡੀਆ ਰਾਹੀਂ ਬਿਆਨਾਂ ਨੂੰ ਜੱਗ ਜ਼ਾਹਿਰ ਕਰਤਾ। ਜੇ ਕੱਲ੍ਹ ਨੂੰ ਪੰਜਾਬ ਦਾ ਮਾਹੌਲ ਖਰਾਬ ਹੁੰਦਾ ਵਾ ਤਾਂ ਉਹ ਪ੍ਰਤਾਪ ਬਾਜਵਾ ਫਿਰ ਸਿੱਧਾ ਜਵਾਬਦੇਹੀ ਆ ਉਸ ਗੱਲ ਦੇ ਵਿੱਚ ਵੀ ਬੱਤੀ ਬੰਬ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਪ੍ਰਤਾਪ ਬਾਜਵੇ ਨੇ ਜਿਹੜੇ ਵੀ ਪੰਡਤ ਤੋਂ, ਜਿਹੜੇ ਵੀ ਕਿਸੇ ਗਿਆਨੀ ਬੰਦੇ ਤੋਂ ਇਹ ਪੁੱਛਿਆ, ਪਹਿਲਾਂ ਕਹਿੰਦਾ ਸੀ ਬੱਤੀ ਐਮ ਐਲ ਏ ਮੇਰੇ ਸੰਪਰਕ 'ਚ ਆ, ਹੁਣ ਕਹਿੰਦਾ ਬੱਤੀ ਬੰਬ ਜਿੰਦੇ ਨੇ। ਪਰ ਇਹ ਬੱਤੀ ਉਹਨੂੰ ਲੈ ਬੈਠੇ, ਬੱਤੀ ਦਾ ਜਿਹੜਾ ਭਾੜਾ ਵਾ, ਹੁਣ ਉਸ ਗਿਆਨੀ ਜਾਂ ਉਸ ਪੰਡਤ ਨੂੰ ਜ਼ਰੂਰ ਬਾਜਵਾ ਇਹ ਪੁੱਛੂਗਾ ਵੀ ਤੇਰੇ ਬੱਤੀਆਂ ਨੇ ਮੈਨੂੰ ਕਿਉਂ ਉਲਝਾ ਲਿਆ? ਇਹ ਬੱਤੀਆਂ ਨੇ ਉਹਨੂੰ ਉਲਝਾ ਲਿਆ। ਨਾ ਤਾਂ ਹੁਣ ਉਹ ਕਿਸੇ ਜੱਗ ਜ਼ਾਹਿਰ ਕਰ ਸਕਦਾ ਇਸ ਗੱਲ ਨੂੰ, ਜੇ ਨਹੀਂ ਕਰਦਾ ਤਾਂ ਹਰ ਏਜੰਸੀ ਦਾ ਫਰਜ਼ ਬਣਦਾ ਪ੍ਰਤਾਪ ਸਿੰਘ ਬਾਜਵਾ ਨੂੰ ਪੁੱਛਣਾ ਵੀ ਦੱਸ ਤੈਨੂੰ ਕਿਹੜੇ ਸੂਤਰਾਂ ਨੇ ਦੱਸਿਆ, ਕਿੱਥੇ ਗਏ ਸੂਤਰ? ਉਹ ਪਾਕਿਸਤਾਨੀ ਸੂਚਰ ਸੂਚਰ ਆ ਉਹਦੇ ਕਿ ਇੱਥੇ ਦੇ ਪੰਜਾਬ ਦੇ ਲੋਕ ਨੇ ਜਿਹੜੇ ਉਹਦੇ ਸੂਤਰ ਨੇ? ਇਸ ਕਰਕੇ ਉਹ ਗੱਲ ਉਹ ਜੋ ਕਹੀ ਆ ਉਹਨਾਂ ਨੇ, ਉਹਦਾ ਜਵਾਬ ਦੇਣਾ ਪਊਗਾ।
ਉਹ ਐਫ ਆਈ ਆਰ ਨੂੰ ਲੈ ਕੇ ਵੀ ਜਿਹੜੇ ਨੇ ਕਹਿੰਦੇ ਮਾਨਯੋਗ ਹਾਈ ਕੋਰਟ ਦਾ ਰੁਖ ਕਰ ਰਹੇ ਨੇ, ਕਹਿੰਦੇ ਕਿ ਇਹਨੂੰ ਕੈਂਸਲ ਕੀਤਾ ਜਾਵੇ। ਕਿਤੇ ਨਾ ਕਿਤੇ ਇਸ ਨੂੰ ਲੈ ਕੇ ਕਾਂਗਰਸ ਦੀ ਸਵਾਲ ਚੁੱਕ ਰਹੇ ਨੇ ਕਿ ਗਲਤ ਜਿਹੜੀ ਹੈ ਐਫ ਆਈ ਆਰ।
ਅਕਾਲੀ ਦਲ ਤੇ ਭਾਜਪਾ ਵੀ ਸਾਥ ਦੇ ਰਹੇ ਕਿਤੇ ਨਾ ਕਿਤੇ ਉਹਨਾਂ ਦਾ।
ਦੇਖੋ, ਜਵਾਬ ਦੇਣਾ ਤਾਂ ਏਜੰਸੀਆਂ ਨੇ ਲੈਣਾ ਵਾ, ਅਕਾਲੀ ਭਾਜਪਾ ਜਾਂ ਕੋਈ ਵੀ ਬੰਦਾ ਹੋਵੇ, ਦੇਸ਼ ਦੀਆਂ ਏਜੰਸੀਆਂ ਜਾਂ ਪੰਜਾਬ ਦੀਆਂ ਏਜੰਸੀਆਂ ਜਿਹੜੀਆਂ ਨੇ, ਉਹ ਐਡੇ ਐਡੇ ਰੁਤਬਿਆਂ ਤੇ ਬੈਠੇ ਅਫਸਰ, ਉਹਨਾਂ ਤੋਂ ਲੋਕਾਂ ਨੇ ਜਵਾਬ ਲੈਣਾ ਕਿ ਇਹਨਾਂ ਤੋਂ ਲੈਣਾ, ਲੀਡਰਾਂ ਤੋਂ? ਇਹ ਇਹ ਕੌਣ ਹੁੰਦੇ ਆ ਇਸ ਗੱਲ ਦੇ ਆਪਣੀ ਰਾਜਨੀਤੀ ਰੋਟੀ ਸੇਕਣ ਲਈ ਪੰਜਾਬ ਦੇ ਲੋਕਾਂ ਨੂੰ ਦਹਿਸ਼ਤ 'ਚ ਪਾਉਣਾ ਤੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨਾ? ਇਹਨਾਂ ਨੂੰ ਇਹੀ ਗੱਲ ਹੀ ਨਹੀਂ ਹਜਮ ਹੋ ਰਹੀ ਜਿਹੜੀ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ, ਮੁੱਖ ਮੰਤਰੀ ਪੰਜਾਬ, ਜੋ ਬਾਬਾ ਸਾਹਿਬ ਤੇ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਨੂੰ ਮਾਨ ਸਨਮਾਨ ਦੇ ਰਹੇ ਆ, ਉਹ ਇਹਨਾਂ ਨੂੰ ਬਰਦਾਸ਼ਤ ਨਹੀਂ ਹੋ ਰਿਹਾ ਵੀ ਅਸੀਂ ਇੰਨੇ ਸਾਲ ਰਾਜ ਕੀਤਾ ਵਾ, ਉਹ ਅਸੀਂ ਨਹੀਂ ਦੇ ਸਕੇ ਜੋ ਸਾਨੂੰ ਅੱਜ ਆਮ ਆਦਮੀ ਪਾਰਟੀ ਨੂੰ ਦੇਖਣਾ ਪੈ ਰਿਹਾ ਵਾ। ਉਹਦੇ ਕਰਕੇ ਇਹਨਾਂ ਦੇ ਅੰਦਰ ਕੋਈ ਨਾ ਕੋਈ ਜਿਹੜੀ ਕੁਰਸੀ ਦੀ ਚਾਸਾ ਵਾ ਉਹ ਉਛਲਦੀ ਆ, ਉਹਦੇ ਕਰਕੇ ਇਹਨਾਂ ਨੂੰ ਅੱਜ ਇਹ ਗੱਲਾਂ ਦਾ ਜਵਾਬ ਦੇਣਾ ਔਖਾ ਲੱਗਦਾ।
ਲੱਗਦਾ ਵੀ ਜਿਹੜਾ ਪਰਚਾ ਹੋਇਆ ਸਹੀ ਹੋਇਆ ਪਰਚਾ ਹੋਣਾ?
ਪਰਚਾ ਦੇਖੋ, ਪੁਲਿਸ ਨੇ ਆਪਣੀ ਪੂਰੀ ਤਫਤੀਸ਼ ਤਾਂ ਕਰਨੀ ਆ, ਪੁਲਿਸ ਦੀ ਡਿਊਟੀ ਬਣਦੀ ਆ। ਰੱਬ ਨਾ ਕਰੇ ਕੋਈ ਇਹਨਾਂ ਦੇ ਬਿਆਨਾਂ ਨੂੰ ਦੇਖ ਕੇ ਜਾਂ ਇਹੋ ਜਿਹੀਆਂ ਪੰਜਾਬ ਦੇ ਮਾਹੌਲ ਨੂੰ ਦੇਖ ਕੇ ਕੋਈ ਸ਼ਰਾਰਤ ਕਰ ਦੇਵੇ, ਕਿਸੇ ਦਾ ਜਾਨੀ ਮਾਲੀ ਨੁਕਸਾਨ ਹੋ ਜਾਵੇ, ਫਿਰ ਕਿਹਨੇ ਜਵਾਬ ਦੇਣਾ ਵਾ? ਪੁਲਿਸ ਨੂੰ ਇਹ ਜਵਾਬ ਦੇਣਾ ਪੈਂਦਾ ਹਰ ਗੱਲ ਦਾ, ਜਾਂ ਸਰਕਾਰ ਨੂੰ ਦੇਣਾ ਪੈਂਦਾ ਵਾ। ਇਸ ਕਰਕੇ ਉਹ ਏਜੰਸੀਆਂ ਇਹਨੂੰ ਤਾਂ ਪੁੱਛਗਿੱਛ ਕਰੂਗੀਆਂ ਨਾ, ਜਿਹੜੇ ਬੰਦੇ ਨੇ ਕੋਈ ਬਿਆਨ ਦਿੱਤਾ ਹੋਊਗਾ।